ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫਟ ਹੈ। ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫਟ ਹੈ। ਜਿਹੜਾ ਪਟਾਕਾ ਮਾਰਿਆ ਸੀ, ਇਹ ਉਹਦਾ ਗਿਫਟ ਹੈ। ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜੀ ਮਨਾਉਣੀ। ਹਾਂ, ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ ਜਾ ਕੇ। ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ? ਹਾਂ, ਅੱਗੇ ਤੋਂ ਨਹੀਂ ਕਰਨਾ।
ਦੋਸਤੋ, ਜੇਕਰ ਤੁਹਾਡੇ ਕੋਲ ਵੀ bullet motorcycle ਹੈ ਤੇ ਤੁਸੀਂ ਵੀ bullet ਦੇ ਪਟਾਕੇ ਮਾਰਨ ਦਾ ਸ਼ੌਂਕ ਰੱਖਦੇ ਹੋ, ਤਾਂ ਇਹ ਵੀਡੀਓ ਦੇਖ ਕੇ ਹੋ ਜਾਵੋ ਸਾਵਧਾਨ, ਕਿਉਂਕਿ Punjab police ਨੇ ਹੁਣ bullet ਤੇ ਪਟਾਕੇ ਮਾਰਨ ਵਾਲਿਆਂ ਦੇ ਖਿਲਾਫ ਇੱਕ ਵੱਖਰੀ ਤੇ ਨਵੀਂ ਮੁਹਿੰਮ ਸ਼ੁਰੂ ਕਰ ਦਿੱਤੀ ਹੈ। ਇਹ ਵੀਡੀਓ ਦੇਖੋ ਜੋ ਕਿ hoshiarpur ਸ਼ਹਿਰ ਦੀ ਹੈ, ਜਿੱਥੇ ਇੱਕ ਸਕੂਲੀ ਬੱਚੇ ਨੇ bullet ਦੇ ਪਟਾਕੇ ਮਾਰੇ ਤਾਂ hoshiarpur police ਦੀ ਪੀਸੀਆਰ ਟੀਮ ਨੇ ਉਸ ਨੌਜਵਾਨ ਦੇ ਘਰ ਜਾ ਕੇ ਇਸ ਬੱਚੇ ਦੇ motorcycle ਦਾ ਮੋਟਾ ਚਲਾਨ ਕੀਤਾ। ਇਸ ਦੇ ਨਾਲ ਹੀ ਪੀਸੀਆਰ ਇੰਚਾਰਜ ਸੁਭਾਸ਼ ਭਗਤ ਨੇ ਨੌਜਵਾਨ ਨੂੰ ਕਾਨੂੰਨ ਦੇ ਨਿਯਮਾਂ ਦੀ ਪਾਲਣਾ ਕਰਨ ਦਾ ਪਾਠ ਵੀ ਪੜ੍ਹਾਇਆ। ਇੱਥੇ ਹੀ ਬਸ ਨਹੀਂ, ਜਦੋਂ ਨੌਜਵਾਨ ਵਿਦਿਆਰਥੀ ਦੇ ਘਰਦਿਆਂ ਨੂੰ police ਦੇ ਘਰ ਆ ਕੇ ਚਲਾਨ ਕੱਟਣ ਦਾ ਕਾਰਨ ਪਤਾ ਚੱਲਿਆ ਤਾਂ ਉਹ ਵੀ ਆਪਣੇ ਬੱਚੇ ਤੇ ਬਹੁਤ ਨਾਰਾਜ਼ ਹੋਏ। ਹੁਣ ਜੇਕਰ ਤੁਹਾਡੇ ਕੋਲ ਵੀ bullet motorcycle ਹੈ ਤੇ ਉਸ ਤੇ ਪਟਾਕੇ ਮਾਰਨ ਵਾਲਾ ਸਾਇਲੈਂਸਰ ਲੱਗਾ ਹੈ, ਤਾਂ ਬਿਨਾਂ ਕਿਸੇ ਦੇਰੀ ਤੋਂ ਅੱਜ ਹੀ ਉਸ ਨੂੰ ਬਦਲਵਾ ਲਵੋ, ਨਹੀਂ ਤਾਂ ਹੋ ਸਕਦਾ ਕਿ police ਕਿਤੇ ਤੁਹਾਡੇ ਘਰ ਵੀ ਇਹੋ ਜਿਹਾ ਚਲਾਨ ਕਰਨ ਨਾ ਪਹੁੰਚ ਜਾਵੇ।
ਆ ਲਓ ਬੇਟਾ, ਜਿਹੜਾ ਪਟਾਕਾ ਮਾਰਿਆ ਸੀ ਇਹ ਉਹਦਾ ਗਿਫਟ ਹੈ, ਠੀਕ ਹੈ? ਜੇ ਅਕਾਊਂਟਸ ਦਾ ਪੇਪਰ ਵਧੀਆ ਹੋਇਆ ਸੀ ਨਾ, ਉਦਾਂ ਖੁਸ਼ੀ ਮਨਾਉਂਦਾ, ਸ਼ਹਿਰ 'ਚ ਪਟਾਕੇ ਮਾਰ ਕੇ ਥੋੜੀ ਮਨਾਉਣੇ, ਠੀਕ ਹੈ? ਹਾਂ, ਅੱਗੇ ਤੋਂ ਧਿਆਨ ਰੱਖਣਾ ਤੇ ਆਪਣੇ ਦੋਸਤਾਂ ਨੂੰ ਵੀ ਦੱਸਣਾ ਕਿ ਜੇ ਪੇਪਰ ਵਧੀਆ ਹੋਇਆ ਹੋਵੇ ਤੇ ਸ਼ਹਿਰ 'ਚ ਪਟਾਕੇ ਨਹੀਂ ਮਾਰਨੇ, ਜਾ ਕੇ ਪੇਰੈਂਟਸ ਨਾਲ ਜਿਹੜੀ ਖੁਸ਼ੀ ਹੈ ਉਹ ਮਨਾਉਣੀ ਹੈ। ਇਹ ਆਪਣਾ ਗਿਫਟ ਹੈ, ਇਹ ਸੰਭਾਲ ਕੇ ਰੱਖੀ ਤੇ ਗਾਂਹ ਤੋਂ ਸ਼ਹਿਰ 'ਚ ਪਟਾਕਾ ਨਹੀਂ ਮਾਰਨਾ, ਠੀਕ ਹੈ? Thank you. ਮਹਿਸੂਸ ਹੁੰਦੀ ਤੈਨੂੰ ਗਲਤੀ ਆਪਣੀ? ਹਾਂ, ਅੱਗੇ ਤੋਂ ਨਹੀਂ ਕਰਨਾ।